ਪਰਮ ਸਨਮਾਨ ਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਬ੍ਰਿਟਿਸ਼ ਸਾਮਰਾਜ ਦੁਨੀਆ ਪੱਧਰ ਦੀ ਬਹੁਤ ਵੱਡੀ ਰਾਜਸੀ ਸਲਤਨਤ ਸੀ ਜਿਸ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਸੀ ਛਿਪਦਾ ਬ੍ਰਿਟਿਸ਼ ਸਾਮਰਾਜ ਨੇ ਆਪਣੇ ਰਾਜ ਭਾਗ ਨੂੰ ਹੋਰ ਅੱਗੇ ਤੋਂ ਅੱਗੇ ਫਲਾਉਣ ਲਈ ਮਨੁੱਖਤਾ ਤੇ ਕੋਟਲ ਨੀਤੀਆਂ ਜਾਤੀਆਂ ਧੱਕੇਸ਼ਾਈਆਂ ਜੰਗਾਂ ਤੋਪਾਂ ਜੇਲਾਂ ਕੁਰਕੀਆਂ ਫਾਰਮਸੀਆਂ ਅਤੇ ਜਲਾਵਤਨੀਆਂ ਦਾ ਅਨੰਤ ਸ਼ਦਦਟ ਟਾਇਆ ਅੰਗਰੇਜ਼ ਨੇ ਲੰਡਨ ਵਿੱਚ 1600 ਈਸਵੀ ਵਿੱਚ ਮਹਾਰਾਣੀ ਐਲਜਾਬੇਥ ਦੀ ਆਗਿਆ ਨਾਲ ਭਾਰਤ ਵਿੱਚ ਵਪਾਰ ਕਰਨ ਲਈ ਈਸਟ ਇੰਡੀਆ ਨਾਂ ਦੀ ਕੰਪਨੀ ਦੀ ਸਥਾਪਨਾ ਕੀਤੀ ਲਾਰਡ ਕਲਾਈਵ ਵਪਾਰੀ ਬਣ ਕੇ ਆਇਆ ਅਤੇ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾ ਕੇ 1757 ਈਸਵੀ ਵਿੱਚ ਬੰਗਾਲ ਦਾ ਗਵਰਨਰ ਬਣ ਗਿਆ ਅੰਗਰੇਜ਼ ਨੇ ਬੰਗਾਲ ਦੇ ਨਾਲ ਲੱਗਦੇ ਇਲਾਕੇ ਆ ਦੇਸੀ रियासतਾਂ ਦੇ ਰਾਜਿਆਂ ਮਹਾਰਾਜਿਆਂ ਮਰਾਠਿਆਂ ਨਵਾਬਾਂ ਪਠਾਣਾ ਸਿੰਧੀਆਂ Rajputਾਂ ਨਾਲ ਪਹਿਲਾਂ ਸੰਧੀਆਂ ਕੀਤੀਆਂ ਤੇ ਫਿਰ ਕੁਟਲ ਨੀਤੀਆਂ ਨਾਲ ਉਹਨਾਂ ਨੂੰ ਗੁਲਾਮ ਬਣਾ ਲਿਆ ਭਾਰਤ ਵਿੱਚ ਵਪਾਰ ਕਰਨ ਆਏ ਡੱਚਾਂ ਫ੍ਰਾਂਸੀਸੀਆਂ ਪੁਰਗੋਤਾਲੀਆਂ ਨੂੰ ਜੰਗਾਂ ਕਰਕੇ ਅੰਗਰੇਜ਼ਾਂ ਨੇ ਭਜਾ ਦਿੱਤਾ ਤੇ ਭਾਰਤ ਦੇ ਸ਼ਾਸਕ ਬਣ ਗਏ ਰਾਜੇ ਬਣ ਗਏ ਪਰ ਸਿੱਖਾਂ ਦੇ ਮਜਬੂਤ ਖਾਲਸਾ ਰਾਜਵਲ ਉਹ ਉਸ ਸਮੇਂ ਤੱਕ ਝਾਕ ਵੀ ਨਾ ਸਕੇ ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਖਾਲਸਾ ਰਾਜ ਦੇ ਬਾਦ ਸ਼ਾਸਨ 1839 ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ 10 ਸਾਲ ਦੇ ਅਰਸੇ ਵਿੱਚ ਹੀ ਅੰਗਰੇਜ਼ ਨੇ ਪਹਿਲਾਂ ਖਾਲਸਾ ਫੌਜਾਂ ਨਾਲ ਸੰਧੀਆਂ ਕੀਤੀਆਂ ਤੇ ਫਿਰ ਜੰਗਾਂ ਕਰਕੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਤੇ ਕਬਜ਼ੇ ਹੋ ਗਿਆ 29 ਮਾਰਚ 1849 ਈਸਵੀ ਵਿੱਚ ਲਾਹੌਰ ਦੇ ਸ਼ਾਹੀ ਕਿਲੇ ਤੋਂ ਖਾਲਸਾ ਰਾਜ ਦਾ ਝੰਡਾ ਉਤਾਰ ਕੇ ਬ੍ਰਿਟਿਸ਼ ਸਾਮਰਾਜ ਦਾ ਝੰਡਾ ਲਹਿਰਾ ਦਿੱਤਾ ਗਿਆ ਨਾਨਕ ਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਅਤੇ ਹਰੀ ਸਿੰਘ ਦੇ ਸ਼ਾਹੀ ਸਿੱਕੇ ਬੰਦ ਕਰਕੇ ਅੰਗਰੇਜ਼ ਨੇ ਆਪਣੇ ਸਿੱਕੇ ਚਾਲੂ ਕਰ ਦਿੱਤੇ ਭਾਰਤੀ ਧਾਰਮਿਕ ਗ੍ਰੰਥਾਂ ਦਾ ਨਿਰਾਦਰ ਕਰਕੇ ਈਸਾਈ ಮತ ਦਾ ਪ੍ਰਚਾਰ ਆਰੰਭ ਦਿੱਤਾ ਭਾਰਤੀਆਂ ਨੂੰ ਸੂਰਤੇ ਕੁੱਤੇ ਕਹਿ ਕੇ ਮਾਨਸਿਕ ਤੌਰ ਤੇ ਜਲੀਲ ਕਰਨਾ ਸ਼ੁਰੂ ਕਰ ਦਿੱਤਾ ਅੰਗਰੇਜ਼ਾਂ ਨੂੰ ਆਪਣੇ ਖਿਲਾਫ ਕੋਈ ਉਂਗਲ ਉਠਦੀ ਜਾਂ ਜ਼ਬਾਨ ਖੁੱਲਦੀ ਨਜ਼ਰ ਆਉਂਦੀ ਤਾਂ ਉਸ ਨੂੰ ਬਿਨਾਂ ਕਿਸੇ ਜੁਰਮ ਦੇ ਜੇਲਾ ਵਿੱਚ ਸੁੱਟ ਦਿੱਤਾ ਜਾਂਦਾ ਬਾਬਾ ਬੀਰ ਸਿੰਘ ਨੌਰੰਗਾਬਾਦੀ ਨੂੰ ਸ਼ਹੀਦ ਕਰਕੇ ਅਤੇ ਮਹਾਰਾਜ ਸਿੰਘ ਨੂੰ ਜਲਾਵਤਨ ਕਰਕੇ ਅੰਗਰੇਜ਼ ਨੇ ਇਹ ਦਾਵਾ ਕਰ ਦਿੱਤਾ ਸੀ ਕਿ ਪੰਜਾਬ ਵਿੱਚੋਂ ਸਿੱਖਾਂ ਦੀ ਹੋਂਦ ਖਤਮ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਗੁਰਦੁਆਰਿਆਂ ਦੇ ਗ੍ਰੰਥੀਆਂ ਨੂੰ ਮੰਨਤਾ ਨੂੰ ਆਪਣੀ ਈਨ ਮਨਵਾਉਣੀ ਸ਼ੁਰੂ ਕਰ ਦਿੱਤੀ ਅਜਿਹੇ ਘੋਰ ਗੁਲਾਮੀ ਵਾਲੇ ਖਤਰਨਾਕ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਉੱਗੇ ਜਰਨੈਲ ਗੁਰੂ ਰਾਮ ਸਿੰਘ ਨੇ 12 ਅਪ੍ਰੈਲ 1857 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੱਸੀ ਮਰਯਾਦਾ ਮੁਤਾਬਕ ਪੰਜ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਅੰਗਰੇਜ਼ ਵਿਰੁੱਧ ਆਜ਼ਾਦੀ ਸੰਗਰਾਮ ਦਾ ਬਿਗਲ ਵਜਾ ਦਿੱਤਾ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਗੁਰਬਾਣੀ ਤੇ ਸਿੱਖ ਇਤਿਹਾਸ ਨਾਲ ਜੋੜਿਆ ਪਿੰਡ ਪਿੰਡ ਸ਼ਹਿਰ ਸ਼ਹਿਰ ਪ੍ਰਚਾਰ ਕੀਤਾ ਦੀਵਾਨ ਬੂਟਾ ਸਿੰਘ ਲਾਹੌਰ ਦੀ ਆਫਤਾ ਪ੍ਰੈਸ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅਤੇ ਗੁਰਬਾਣੀ ਦੀਆਂ ਪੋਥੀਆਂ ਛਪਵਾ ਕੇ ਗੁਰਦੁਆਰਿਆਂ ਧਰਮਸ਼ਾਲਾਵਾਂ ਵਿੱਚ ਪ੍ਰਕਾਸ਼ ਕਰਵਾ ਕੇ ਲੋਕਾਂ ਨੂੰ ਗੁਰਮਤ ਨਾਲ ਜੋੜਿਆ ਲੋਕਾਂ ਵਿੱਚ ਸਵੇ ਮਾਨ ਦਾ ਮਾਦਾ ਭਰਿਆ ਸਮਾਜਿਕ ਕੁਰਤੀਆਂ ਵਿਰੁੱਧ ਆਵਾਜ਼ ਉਠਾਈ ਜਿਸ ਨਾਲ ਲੱਖਾਂ ਦੀ ਗਿਣਤੀ ਵਿੱਚ ਲੋਕ ਨਾਮ ਧਾਰੀ ਸਜਣ ਲੱਗੇ ਸਾਧ ਸੰਗਤ ਜੀ ਗੁਰੂ ਰਾਮ ਸਿੰਘ ਇੱਕ ਅਜਿਹੇ ਦਾਰਸ਼ਨਿਕ ਨੀਤੀਵੇਤਾ ਸਨ ਜਿਨ੍ਹਾਂ ਨੂੰ ਪਤਾ ਸੀ ਕਿ ਐਡੀ ਵੱਡੀ ਅੰਗਰੇਜ਼ ਸਲਤਨਤ ਨਾਲ ਕੋਈ ਵੀ ਹਥਿਆਰਬੰਦ ਲੜਾਈ ਨਹੀਂ ਲੜੀ ਜਾ ਸਕਦੀ ਅਤੇ ਨਾ ਹੀ ਅਸੀਂ ਅੰਗਰੇਜ਼ ਵਿਰੁੱਧ ਕੋਈ ਅਜਿਹਾ ਕਦਮ ਪੁੱਟ ਸਕਦੇ ਹਾਂ ਜਿਸ ਨਾਲ ਉਹ ਸਾਨੂੰ ਕਾਨੂੰਨੀ ਤੌਰ ਤੇ ਅਪਰਾਧੀ ਬਣਾ ਕੇ ਦਰੜ ਦੇਵੇ ਦੁਨੀਆ ਦੇ ਇਤਿਹਾਸ ਵਿੱਚ ਪਹਿਲੀ ਵਾਰ ਉਹਨਾਂ ਨਾਮ ਮਿਲਵਰਤਨ ਅਤੇ ਸਵਦੇਸ਼ੀ ਦਾ ਹਥਿਆਰ ਵਰਤਿਆ ਉਹਨਾਂ ਮਹਾਰਾਜਾ ਰਣਜੀਤ ਸਿੰਘ ਦੇ ਇਲਾਕੇ ਵਾਲੇ ਖਾਲਸਾ ਰਾਜ ਨੂੰ 22 ਹਿੱਸਿਆਂ ਵਿੱਚ ਵੰਡ ਕੇ ਵੱਖ-ਵੱਖ ਇਲਾਕਿਆਂ ਵਿੱਚ 22 ਸੂਬੇ ਨਿਯੁਕਤ ਕੀਤੇ ਜਿਨ੍ਹਾਂ ਵਿੱਚੋਂ ਬਹੁਤ ਸਾਰੇ ਗੁਰੂ ਰਾਮ ਸਿੰਘ ਦੇ ਫੌਜੀ ਜੀਵਨ ਵੇਲੇ ਦੇ ਫੌਜੀ ਅਫਸਰ ਤੇ ਸੂਬੇਦਾਰ ਸਨ ਸੂਬੇ ਆਪਣੇ ਆਪਣੇ ਇਲਾਕਿਆਂ ਵਿੱਚ ਗੁਰਮਤਿ ਦੇ ਪ੍ਰਚਾਰ ਦੇ ਨਾਲ-ਨਾਲ ਬਸਤੀਵਾਦੀ ਅੰਗਰੇਜ਼ ਵਿਰੁੱਧ ਨਾਮਿਲ ਵਰਤਣ ਦਾ ਪ੍ਰਚਾਰ ਕਰਦੇ ਨਾਮ ਧਾਰੀ ਲਹਿਰ ਦੀ ਮਹਿਮਾ ਵੱਖ-ਵੱਖ ਰਾਜਿਆਂ ਮਹਾਰਾਜਿਆਂ ਦੇਸੀ रियासतਾਂ ਨਵਾਬਾਂ ਤੱਕ ਪਹੁੰਚ ਗਈ ਸਾਧ ਸੰਗਤ ਜੀ ਕੋਕਾ ਲਹਿਰ ਵੀ ਇਸੇ ਨਾਮ ਧਾਰੀ ਲਹਿਰ ਨੂੰ ਹੀ ਆਖਿਆ ਜਾਂਦਾ ਹੈ ਗੁਰੂ ਰਾਮ ਸਿੰਘ ਨੇ ਗਵਾਂਡੀ ਏਸ਼ੀਅਨ ਤਾਕਤਾਂ ਨਾਲ ਗੰਢ ਟੁੱਪ ਸ਼ੁਰੂ ਕਰ ਦਿੱਤੀ ਕਸ਼ਮੀਰ ਦੇ ਮਹਾਰਾਜਾ ਰਣਜੀਤ ਸਿੰਘ ਨੇਪਾਲ ਦੇ ਮਹਾਰਾਜਾ ਜੰਗ ਬਹਾਦਰ ਨਾਲ ਆਜ਼ਾਦੀ ਸੰਬੰਧੀ ਵਿਚਾਰਾਂ ਦੇ ਨਾਲ ਨਾਲ ਕੂਕਿਆਂ ਦੇ ਸੂਬੇ ਬਿਸ਼ਨ ਸਿੰਘ ਨੇ ਸਿੱਖ ਰਾਜ ਦੇ ਭੂਤ ਪੂਰਵ ਮਹਾਰਾਜਾ ਦਲੀਪ ਸਿੰਘ ਨੂੰ ਵੀ ਬਰਤਾਨੀਆਂ ਵਿੱਚ ਸਾਊਆਂ ਵਾਂਗ ਜ਼ਿੰਦਗੀ ਜਿਉਣ ਦੀ ਥਾਂ ਖਾਲਸਾ ਰਾਜ ਮੁੜ ਸਥਾਪਿਤ ਕਰਨ ਲਈ ਉਤਸ਼ਾਹਤ ਕਰ ਲਿਆ ਕੂਕਾ ਅੰਦੋਲਨ ਦੀ ਸ਼ਕਤੀ ਵਿੱਚ ਅਥਾਵਾਦਾ ਹੋਇਆ ਜਿਸ ਨਾਲ ਅੰਗਰੇਜ਼ ਇਸ ਧਾਰਮਿਕ ਲਹਿਰ ਦੇ ਰਾਜਨੀਤਿਕ ਮਨਸੂਬੇ ਵੇਖ ਕੇ ਅੰਦਰ ਤੱਕ ਬਖਲਾ ਗਿਆ ਅੰਗਰੇਜ਼ ਅਧਿਕਾਰੀ ਜੇਪੀਸੀ ਬੇਲੀ ਆਪਣੀ 1868 ਈਸਵੀ ਦੀ ਰਿਪੋਰਟ ਵਿੱਚ ਲਿਖਦਾ ਹੈ ਕਿ ਕਾਬਲ ਦੇ ਅਮੀਰ ਅਬਦਲ ਰਜ਼ਾਕ ਨੇ ਆਪਣੇ ਦੋ ਪੁੱਤਰ ਭੈਣੀ ਸਾਹਿਬ ਵਿਖੇ ਗੁਰੂ ਰਾਮ ਸਿੰਘ ਦੇ ਸਿਧਾਂਤਾਂ ਦੀ ਜਾਣਕਾਰੀ ਵਾਸਤੇ ਭੇਜੇ ਇਹ ਜਾਣਣਾ ਦਿਲਚਸਪ ਗੱਲ ਹੋਵੇਗੀ ਕਿ ਇੱਕ ਪੈਂਡੂ ਤਰਖਾਨ ਦੀ ਪ੍ਰਸਿੱਧੀ ਇਨੀ ਦੂਰ ਤੱਕ ਪਹੁੰਚ ਚੁੱਕੀ ਹੈ ਗੁਰੂ ਰਾਮ ਸਿੰਘ ਨੇ ਅੰਗਰੇਜ਼ਾਂ ਨਾਲ ਨਾਮਿਲ ਵਰਤਨ ਕਰਕੇ ਸਿੱਖ ਸਵਰਾਜ ਸਥਾਪਿਤ ਕਰਨ ਦੀ ਠਾਨ ਲਈ ਉਹਨਾਂ ਅੰਗਰੇਜ਼ਾਂ ਦੀਆਂ ਮਿੱਲਾਂ ਦੇ ਬਣੇ ਕੱਪੜੇ ਦਾ ਬਾਈਕਾਟ ਸਕੂਲਾਂ ਦਾ ਬਾਈਕਾਟ ਰੇਲਾਂ ਦਾ ਬਾਈਕਾਟ ਕਰਕੇ ਅੰਗਰੇਜ਼ ਦੇ ਅਦਾਲਤੀ ਫੈਸਲਿਆਂ ਦੀ ਥਾਂ ਆਪਣੇ ਪੰਚਾਇਤੀ ਫੈਸਲਿਆਂ ਲਈ ਸੂਬਾ ਰਤਨ ਸਿੰਘ ਮੰਡੀਕਲਾ ਨੂੰ ਅਦਾਲਤੀ ਸੂਬਾ ਨਿਯੁਕਤ ਕਰ ਦਿੱਤਾ ਅੰਗਰੇਜ਼ ਦੇ ਡਾਕ ਪ੍ਰਬੰਧ ਦਾ ਬਾਈਕਟ ਕਰਕੇ ਸੂਬਾ ਕਾਨ ਸਿੰਘ ਨੇ ਹੰਗ ਨੂੰ ਸਮੁੱਚੇ ਡਾਕ ਪ੍ਰਬੰਧ ਦਾ ਮੁਖੀ ਬਣਾ ਦਿੱਤਾ ਕਸ਼ਮੀਰ ਵਿੱਚ ਹੀਰਾ ਸਿੰਘ ਸਢੋਰਾ ਦੀ ਕਮਾਨ ਹੇਠ ਕੁੱਕਾ ਪਲਟਣ ਦੀ ਸਥਾਪਨਾ ਕੀਤੀ ਹੋਲੇ ਮਹੱਲੇ ਦੀਵਾਲੀ ਮੇਲੇ ਮੁਕਸਰ ਦੀ ਮੰਗੀ ਅਤੇ ਹੋਰ ਮੇਲੇ ਮੁਸਾਬਿਆਂ ਦੇ ਲੱਖਾਂ ਦੇ ਇਕੱਠਾਂ ਵਿੱਚ ਨਾਮ ਧਾਰੀ ਸਿੰਘਾ ਨੇ ਹੱਲੇ ਦੇ ਦਿਵਾਨਾਂ ਵਿੱਚ ਇਹ ਗਾਉਣਾ ਸ਼ੁਰੂ ਕਰ ਦਿੱਤਾ ਭੱਜੇ ਜਾਂਦੇ ਗੋਰੇ ਹੁਣ ਕੀ ਵੇ ਖੁਦਾ ਦਿਨ ਤਾਂ ਰਹਿ ਗਏ ਥੋੜੇ ਹੁਣ ਕੀ ਵੇ ਖੁਦਾ ਬ੍ਰਿਟਿਸ਼ ਸਰਕਾਰ ਨੇ ਲੋਕਾਂ ਤੇ ਅਤਿਆਚਾਰ ਉਵੇਂ ਹੀ ਜਾਰੀ ਰੱਖੇ ਉਹਨਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਭਾਰੀ ਸੱਟ ਮਾਰੀ ਸਾਧ ਸੰਗਤ ਜੀ ਪਿੱਛੇ ਝਾਤ ਮਾਰੀਏ ਤਾਂ ਸਿੱਖ ਰਾਜ ਦੇ ਚਲੇ ਜਾਣ ਬਾਅਦ ਲਾਹੌਰ ਦੀਆਂ ਫੌਜੀ ਯੂਨਟਾਂ ਤੋੜ ਦਿੱਤੀਆਂ ਗਈਆਂ ਸਨ ਅਤੇ ਅੰਗਰੇਜ਼ੀ ਫੌਜਾਂ ਨੇ ਸ਼ੌਣੀਆਂ ਮੰਲ ਲਈਆਂ ਸਨ ਜੋ ਗਊ ਮਾਸ ਖਾਂਦੀਆਂ ਸਨ ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਗਊ ਹੱਤਿਆ ਦੀ ਮਨਾਹੀ ਸੀ ਉਸ ਸਮੇਂ ਇਥੋਂ ਦੇ ਮੁਸਲਮਾਨ ਵੀ ਗਊਮਾਸ ਦਾ ਸੇਵਨ ਨਹੀਂ ਸੀ ਕਰਦੇ ਅੰਗਰੇਜ਼ ਨੇ ਪੰਜਾਬ ਵਿੱਚ ਗਊਮਾਸ ਵੇਚਣ ਦੀ ਖੁੱਲ੍ਹ ਦੇ ਦਿੱਤੀ ਜਿਸ ਨਾਲ ਸ਼ੁਰੂ ਵਿੱਚ ਤਾਂ ਗਊਮਾਸ ਸ਼ਹਿਰ ਤੋਂ ਬਾਹਰ ਵਿਕਿਆ ਪਰ ਬਾਅਦ ਵਿੱਚ ਸ਼ਹਿਰਾਂ ਅੰਦਰ ਗਊਮਾਸ ਟੋਕਰਾਂ ਵਿੱਚ ਪਾ ਕੇ ਹੋਕਾ ਦੇ ਕੇ ਵੇਚਣ ਲੱਗਿਆ ਜਿਸ ਨਾਲ ਹਿੰਦੂ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਪਰ ਇੰਨੀ ਵੱਡੀ ਅੰਗਰੇਜ਼ ਸਲਤਨਤ ਖਿਲਾਫ ਕੋਈ ਆਵਾਜ਼ ਨਾ ਕੱਢਦਾ ਰੋਲੇ ਰੱਪੇ ਪੈਂਦੇ ਵੀ ਤਾਂ ਅੰਗਰੇਜ਼ ਹਿਤਾਸ਼ੀਆਂ ਵੱਲੋਂ ਸਖਤੀ ਨਾਲ ਦਬਾ ਦਿੱਤੇ ਜਾਂਦੇ। ਗਊ ਅਤੇ ਬਲਦ ਉਸ ਸਮੇਂ ਕਿਸਾਨੀ ਵਿਕਾਸ ਦਾ ਪ੍ਰਮੁੱਖ ਧੁਰਾ ਸਨ। ਕੂਕਾ ਅੰਦੋਲਨ ਪ੍ਰਮੁੱਖ ਰੂਪ ਵਿੱਚ ਕਿਸਾਨਾਂ ਦਾ ਹੀ ਇੱਕ ਅੰਦੋਲਨ ਸੀ ਜੋ ਆਪਣਾ ਵੱਡਾ ਆਧਾਰ ਸਥਾਪਿਤ ਕਰ ਚੁੱਕਿਆ ਸੀ। ਨਾਮਧਾਰੀਆਂ ਨੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਕੰਧ ਨਾਲ ਅਤੇ ਰਾਏਕੋਟ ਗੁਰਦੁਆਰਾ ਟਾਲੀਆਣਾ ਸਾਹਿਬ ਨੇੜੇ ਖੁੱਲੇ ਬੁੱਚੜਖਾਨਿਆਂ ਨੂੰ ਬੰਦ ਕਰਾਉਣ ਲਈ ਬੁੱਚੜਖਾਨਿਆਂ ਤੇ ਧਾਵੇ ਕਰ ਦਿੱਤੇ ਜਿਸ ਨਾਲ ਅੰਗਰੇਜ਼ ਸਰਕਾਰ ਨੂੰ ਕੂਕਾ ਅੰਦੋਲਨ ਵਿਰੁੱਧ ਕਾਨੂੰਨੀ ਕਾਰਵਾਈਆਂ ਕਰਨ ਦਾ ਮੌਕਾ ਮਿਲ ਗਿਆ ਤੇ ਉਹਨਾਂ ਦੋਸ਼ੀ ਪਾਏ ਗਏ ਨਾਮਤਾਰੀ ਸਿੰਘਾਂ ਨੂੰ 5 ਅਗਸਤ 1871 ਈਸਵੀ ਨੂੰ ਰਾਏਕੋਟ ਵਿਖੇ 15 ਸਤੰਬਰ 1871 ਈਸਵੀ ਨੂੰ ਅੰਮ੍ਰਿਤਸਰ ਵਿਖੇ ਫਾਂਸੀਆਂ ਤੇ ਝਾੜ ਦਿੱਤਾ। ਅਦਾਲਤੀ ਸੂਬਾ ਗਿਆਨੀ ਰਤਨ ਸਿੰਘ ਅਤੇ ਰਤਨ ਸਿੰਘ 나ਈ ਵਾਲਾ ਨੂੰ 26 ਨਵੰਬਰ 1871 ਈਸਵੀ ਨੂੰ ਬੇਦੋਸ਼ਿਆ ਨੂੰ ਹੀ ਲੁਧਿਆਣਾ ਵਿਖੇ ਫਾਂਸੀ ਦੇ ਦਿੱਤੀ ਗਈ। ਜਿਸ ਨਾਲ ਨਾਮਧਾਰੀਆਂ ਦਾ ਅੰਗਰੇਜ਼ ਖਿਲਾਫ ਖੂਨ ਉਬਾਲੇ ਖਾਣ ਲੱਗਾ। ਸਰਦਾਰ ਹੀਰਾ ਸਿੰਘ ਅਤੇ ਸਰਦਾਰ ਲਹਿਣਾ ਸਿੰਘ ਨੇ નિર્ਦੋਸ਼ੀਆਂ ਨੂੰ ਸ਼ਹੀਦ ਕਰਨ ਤੇ ਅੰਗਰੇਜ਼ਾਂ ਤੋਂ ਬਦਲਾ ਲੈਣ ਦੀ ਠਾਨ ਲਈ ਬ੍ਰਿਟਿਸ਼ ਸਰਕਾਰ ਨੇ ਗੁਰੂ ਰਾਮ ਸਿੰਘ ਤੇ ਭੈਣੀ ਸਾਹਿਬ ਤੋਂ ਬਾਹਰ ਜਾਣ ਤੇ ਪਾਬੰਦੀ ਲਾਈ ਹੋਈ ਸੀ ਜਿਸ ਕਾਰਨ 1872 ਈਸਵੀ ਦਾ ਮਾਘੀ ਮੇਲਾ ਮੁਕਸਰ ਦੀ ਥਾਂ ਭੈਣੀ ਸਾਹਿਬ ਹੀ ਮਨਾਇਆ ਗਿਆ ਇੰਨੀ ਦਿਨੀ ਨੰਬਰਦਾਰ ਗੁਰਮukh ਸਿੰਘ ਫਰਵਾਈ ਮਾਮਲਾ ਤਾਰਨ ਮਲੇਰਕੁੱਟਲੇ ਜਾ ਰਿਹਾ ਸੀ ਰਸਤੇ ਵਿੱਚ ਇੱਕ ਆਦਮੀ ਬਲਦ ਤੇ ਕੱਕ ਪੱਠੇ ਸਬਜ਼ੀਆਂ ਲੱਦ ਕੇ ਅਤੇ ਉੱਪਰ ਆਪ ਬੈਠਾ ਹੋਇਆ ਸੀ ਬਲਦ ਦਾ ਮੌਲਾ ਤੇ ਹਫਿਆ ਹੋਇਆ ਸੀ ਬੁੱਢਾ ਸੀ ਗੁਰਮukh ਸਿੰਘ ਨੇ ਉਸ ਆਦਮੀ ਨੂੰ ਆਖ ਦਿੱਤਾ ਕਿ ਭਲਿਆ ਤੂੰ ਤਾਂ ਧੁਰਕੇ ਜਾ ਸਕਦਾ ਹੈ ਇਸ ਗਊ ਦੇ ਜਾਈ ਨੂੰ ਕਿਉਂ ਤੰਗ ਕਰਦਾ ਹੈ ਸਾਦ ਸੰਗਤ ਜੀ ਥੋੜੀ ਜੀ ਤੋਂ ਤੋਂ ਮੈਂ ਮੈਂ ਤੋਂ ਗੱਲ ਸ਼ੇਰਪੁਰ ਕੋਤਵਾਲ ਤੱਕ ਪਹੁੰਚ ਗਈ ਜਿੱਥੇ ਨੰਬਰਦਾਰ ਗੁਰਮukh ਸਿੰਘ ਨੂੰ ਹੀ ਦੋਸ਼ੀ ਠਹਿਰਾਇਆ ਗਿਆ ਉਲਟਾ ਉਸ ਨੂੰ ਹੀ ਬੁਰਾ ਭਲਾ ਬੋਲਿਆ ਗਿਆ ਤੇ ਗੁਰਮukh ਸਿੰਘ ਨੂੰ ਸਜ਼ਾ ਦੇਣ ਲਈ ਅਹਿਮਦ ਸ਼ਾਹ ਕੋਤਵਾਲ ਨੇ ਉਸ ਦੀਆਂ ਅੱਖਾਂ ਸਾਹਮਣੇ ਹੀ ਬਲਦ ਦਾ ਕਤਲ ਕਰਵਾ ਦਿੱਤਾ ਮਾਨਸਿਕ ਪੀੜਾ ਨਾਲ ਗੁਰਮukh ਸਿੰਘ ਮਲੇਰਕੋਟਲੇ ਜਾਣ ਦੀ ਥਾਂ ਸ਼ੇਰਪੁਰ ਤੋਂ ਸਿੱਧਾ ਪੈਣੀ ਸਾਹਿਬ ਮਾਗੀ ਦੇ ਮੇਲੇ ਤੇ ਪਹੁੰਚ ਗਿਆ ਤੇ ਉਸ ਨੇ ਇਹ ਸਾਰੀ ਵਾਰਤਾ ਸਰਦਾਰ ਹੀਰਾ ਸਿੰਘ ਅਤੇ ਸਰਦਾਰ ਲਹਿਣਾ ਸਿੰਘ ਨੂੰ ਜਾ ਦੱਸੀ ਜੋ ਸ਼ਹੀਦ ਰਤਨ ਸਿੰਘ ਤੇ ਉਸ ਦੇ ਸਾਥੀ ਨੂੰ નિર્ਦੋਸ਼ੇ ਸ਼ਹੀਦ ਕਰ ਦੇਣ ਤੇ ਪਹਿਲਾਂ ਹੀ ਅੰਗਰੇਜ਼ ਵਿਰੁੱਧ ਵੱਡੇ ਸੰਘਰਸ਼ ਕਰਨ ਦੀ ਤਾਕ ਵਿੱਚ ਸਨ ਇਸ ਛੇਤੀ ਜਥੇ ਨੇ 13 ਜਨਵਰੀ ਨੂੰ ਪਿੰਡ ਰੱਬੋਂ ਵਿਖੇ ਰਾਤ ਕੱਟੀ 14 ਜਨਵਰੀ ਨੂੰ ਮਲਾਉਦ ਵਿਖੇ ਸਰਦਾਰ ਬਦਨ ਸਿੰਘ ਨਾਲ ਝੜਪ ਹੋਈ ਤੇ 15 ਜਨਵਰੀ ਦੀ ਰਾਤ ਨੂੰ ਜਥਾ ਮਲੇਰਕੋਟਲੇ ਪਹੁੰਚ ਗਿਆ ਜਿੱਥੇ ਗਊ ਮਾਸ ਦਾ ਵੱਡਾ ਵਪਾਰ ਸਥਾਪਿਤ ਸੀ ਅਤੇ ਇੱਥੇ ਹੀ ਅਹਿਮਦ ਸ਼ਾਹ कोतवाल ਦਾ ਟਿਕਾਣਾ ਸੀ ਜਿਸ ਨੇ ਗੁਰਮukh ਸਿੰਘ ਨੰਬਰਦਾਰ ਦੇ ਸਾਹਮਣੇ ਬਲਦ ਕਤਲ ਕਰਵਾਇਆ ਸੀ ਸ਼ਹੀਦੀ ਜਥੇ ਦੇ ਹਮਲੇ ਦੇ ਡਰੋਂ ਪ੍ਰਸ਼ਾਸਨ ਨੇ ਮਲੇਰਕੋਟਲੇ ਦੇ ਦਰਵਾਜ਼ਿਆਂ ਤੇ ਪਹਰੇ ਲਾਇਆ ਹੋਈ ਸਨ ਅਤੇ ਪੁਲਿਸ ਗਸ਼ਤ ਕਰ ਰਹੀ ਸੀ ਠਾਬੀ ਦਰਵਾਜ਼ੇ ਕੋਲੋਂ ਇੱਕ ਥਾਂ ਤੋਂ ਕੰਧ ਟੁੱਟੀ ਹੋਈ ਸੀ ਜਿੱਥੋਂ ਕੁਝ ਸਿੰਘ ਕਿਲੇ ਦੇ ਅੰਦਰ ਵੜ ਗਏ ਤੇ ਉਹਨਾਂ ਠਾਬੀ ਦਰਵਾਜ਼ਾ ਅੰਦਰੋਂ ਖੋਲ ਦਿੱਤਾ ਸ਼ਹੀਦੀ ਜਥਾ ਜਿਕਾਰੇ ਲਾਉਂਦਾ ਮਾਰੂ ਮਾਰ ਕਰਦਾ ਕਿੜੀ ਮਾਰਾਂ ਦੇ ਮੱਲੇ ਤੇ ਟੁੱਟ ਪਿਆ ਤੇ ਜਥੇ ਨੇ ਅਮਰ ਸਿੰਘ ਪਤਵਾਲ ਤੇ 6 سپਹਿਆਂ ਨੂੰ ਤੇ ਇੱਕ ਹੋਰ ਵਿਅਕਤੀ ਨੂੰ ਪਾਰ ਬੁਲਾ ਦਿੱਤਾ ਇਸ ਤੋਂ ਪਿੱਛੋਂ ਜਥੇ ਨੇ ਨਵਾਬ ਦੇ ਮਹਿਲ ਤੇ ਖਜ਼ਾਨੇ ਉੱਪਰ ਧਾਵਾ ਬੋਲਿਆ ਜਿੱਥੋਂ ਕੁਝ ਤਲਵਾਰਾਂ ਤੇ ਬੰਦੂਕਾਂ ਹਾਸਲ ਹੋਈਆਂ ਇਸ ਝੜਪ ਦੇ ਵਿੱਚ ਸੱਤ ਸਿੰਘ ਵੀ ਸ਼ਹੀਦ ਹੋ ਗਏ ਆਪਣਾ ਬਦਲਾ ਲੈ ਕੇ ਜਥਾ ਜੇ ਕਰੇ ਲੰਗਾ ਸ਼ਹਿਰ ਤੋਂ ਬਾਹਰ ਆ ਗਿਆ ਮਲੇਰਕੋਟਲੇ ਦਾ ਪਠਾਨ ਸਮੁੰਦਖਾਂ ਬਹੁਤ ਜਸ਼ੀਲਾ ਤੇ ਤਾਕਤਵਰ ਸੀ ਉਸ ਨੇ ਪਿੱਛੋਂ ਆ ਕੇ ਜਥੇ ਨੂੰ ਲਲਕਾਰਿਆ ਸਰਦਾਰ ਹੀਰਾ ਸਿੰਘ ਤੇ ਸਮੁੰਦਖਾਂ ਪਠਾਨ ਦੀ ਪੇੜ ਹੋਈ ਜਿਸ ਵਿੱਚ ਹੀਰਾ ਸਿੰਘ ਨੇ ਤਲਵਾਰ ਦੇ ਇੱਕ ਵਾਰ ਨਾਲ ਹੀ ਸਮੁੰਦਖਾਂ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ ਹੀਰਾ ਸਿੰਘ ਅਤੇ ਇਸ ਜਥੇ ਦਾ ਸੁਭੜ ਨਈ ਵਿਚਾਰ ਸੀ ਕਿ ਇਹ ਕਾਰਵਾਈ ਸਮੁੱਚੀ ਕੋਕਾ ਲਹਿਰ ਸਰਨਾ ਮੜ ਦਿੱਤੀ ਜਾਵੇ ਇਸ ਲਈ ਆਪਣੀ ਰਣਨੀਤੀ ਅਨੁਸਾਰ 16 ਜਨਵਰੀ ਨੂੰ ਜਥਾ ਅੰਗਰੇਜ਼ ਹਕੂਮਤ ਖਿਲਾਫ ਹੱਲੇ ਦੇ ਸ਼ਬਦ ਪੜਦਾ ਅਤੇ ਜੈਕਾਰੇ ਲਾਉਂਦਾ ਸ਼ੇਰਪੁਰ ਥਾਣੇ ਪਹੁੰਚ ਗਿਆ ਅਤੇ ਜਥੇ ਨੇ ਮਲੇਰਕੋਟਲੇ ਤੇ ਧਾਵਾ ਬੋਲਣ ਅਹਿਮਦ ਖਾਨ ਪਤਵਾਲ ਨੂੰ ਮਾਰਨ ਬਾਰੇ ਦੱਸ ਕੇ ਆਪਣੀਆਂ ਗ੍ਰਿਫਤਾਰੀਆਂ ਦੇ ਦਿੱਤੀਆਂ 17 ਜਨਵਰੀ ਨੂੰ ਡਿਪਟੀ ਕਮਿਸ਼ਨਰ ਐਲ ਕਾਮਲ ਨੇ ਬਿਨਾ ਮੁਕਦਮਾ ਚੁਲਾਏ ਇਹਨਾਂ ਸਿੰਘਾਂ ਨੂੰ ਤੋਪਾਂ ਨਾਲ ਬੰਨ ਕੇ ਉਡਾਉਣ ਦਾ ਹੁਕਮ ਦੇ ਦਿੱਤਾ ਮਲੇਰਕੋਟਲੇ ਦੇ ਰਕੜ ਵਿੱਚ ਯਾਨੀ ਖੁੱਲੇ ਮੈਦਾਨ ਵਿੱਚ ਨੌ ਤੋਪਾ ਬੀੜੀਆਂ ਗਈਆਂ ਡੀਸੀ ਐਲ ਕਾਮਲ ਨੇ ਸੱਤ ਤੋਪਾਂ ਨਾਲ ਸੱਤ ਸਿੰਘਾਂ ਨੂੰ ਰੱਸਿਆਂ ਨਾਲ ਬੰਨਣ ਦਾ ਹੁਕਮ ਚੜ੍ਹ ਦਿੱਤਾ ਪਰ ਹੀਰਾ ਸਿੰਘ ਨੇ ਲਲਕਾਰ ਕੇ ਆਖਿਆ ਗੱਲ ਸੁਣੋ ਬਿੱਲਿਆ ਅਸੀਂ ਫਰੰਗੀਆਂ ਦਾ ਰਾਜ ਨਹੀਂ ਚਾਹੁੰਦੇ ਆਪਣਾ ਭਰਾਮਾਂ ਦਾ ਰਾਜ ਚਾਹੁੰਦੇ ਆ ਜਦ ਤੱਕ ਤੁਹਾਡਾ ਰਾਜ ਨਹੀਂ ਮੁੱਕਦਾ ਗਦਰ ਮਚਾਵਾਂਗੇ ਸਿਰ ਲਾਵਾਂਗੇ ਤੇ ਸਿਰ ਦੇਵਾਂਗੇ ਤੁਹਾਨੂੰ ਇਥੋਂ ਕੱਢ ਕੇ ਸਾਹ ਲਵਾਂਗੇ ਅਸੀਂ ਤੇਰੀਆਂ ਤੋਪਾਂ ਤੋਂ ਨਹੀਂ ਡਰਦੇ ਖਿਹੜੇ ਮੱਥੇ ਛਾਤੀਆਂ ਤਣ ਕੇ ਛੇਦੀਆਂ ਦੇਵਾਂਗੇ ਸਾਧ ਸੰਗਤ ਜੀ ਸੱਤ ਵਾਰ ਤੋਪਾਂ ਚੱਲੀਆਂ ਸੱਤ-ਸੱਤ ਸਿੰਘਾਂ ਨੂੰ ਤੋਪਾਂ ਨੇ ਫੀਤਾ-ਫੀਤਾ ਕਰ ਦਿੱਤਾ ਕੋਲ 49 ਸਿੰਘ ਸ਼ਹੀਦ ਹੋ ਗਏ ਸ਼ਹੀਦ ਬਿਸ਼ਨ ਸਿੰਘ 12 ਸਾਲ ਦਾ ਬੱਚਾ ਸੀ ਉਸ ਨੂੰ ਕਾਮਲ ਨੇ ਆਖਿਆ ਕਿ ਤੂੰ ਇਹਨਾ ਆਖ ਦੇ ਕਿ ਮੈਂ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ ਤੈਨੂੰ ਮਾਫ਼ ਕਰ ਦੇਾਂਗੇ ਪਰ ਉਹ ਕਾਮਨ ਦੀ ਦਾੜੀ ਨੂੰ ਚਪਟ ਪਿਆ ਜਿਸ ਨੂੰ ਕੋਲ ਖੜੇ ਸਪਾਹੀਆਂ ਨੇ ਤਲਵਾਰਾਂ ਨਾਲ ਕਤਲ ਕਰ ਦਿੱਤਾ ਨੰਬਰਦਾਰ ਗੁਰਮukh ਸਿੰਘ ਫਰਵਾਈ ਵੀ ਜਥੇ ਦੇ ਵਿੱਚ ਹੀ ਸੀ ਤੇ ਇਸ ਸਮੇਂ ਤੋਪ ਅੱਗੇ ਉੱਡਣ ਦੀ ਵਾਰੀ ਦੀ ਉਡੀਕ ਕਰਦਾ ਪੋਥੀ ਤੋਂ ਰਹਿਰਾਜ ਸਾਹਿਬ ਦਾ ਪਾਠ ਕਰ ਰਿਹਾ ਸੀ ਇੱਕ ਸਪਾਹੀ ਨੇ ਕਾਮਨ ਨੂੰ ਦੱਸਿਆ ਕਿ ਇਹ ਉਹ ਗੁਰਮukh ਸਿੰਘ ਹੈ ਜਿਸਨੇ ਬਲਦ ਕਤਲ ਕਰਨ ਵਾਲੀ ਘਟਨਾ ਨੂੰ ਭੈਣੀ ਸਾਹਿਬ ਜਾ ਕੇ ਜਥੇ ਨੂੰ ਭੜਕਾਇਆ ਸੀ ਕਾਮਨ ਨੇ ਗੁਰਮukh ਸਿੰਘ ਹੱਥੋਂ ਪੋਥੀ ਖੋਣ ਦੀ ਕੋਸ਼ਿਸ਼ ਕੀਤੀ ਤੇ ਗੁਰਮukh ਸਿੰਘ ਕਾਮਨ ਦੀ ਸੰਗੀ ਨੂੰ ਚਿੰਬੜ ਗਿਆ ਤੇ ਕਾਮਨ ਨੂੰ ਹੇਠਾਂ ਛੱਟ ਕੇ ਛਾਤੀ ਤੇ ਬਹਿ ਗਿਆ ਕਾਮਨ ਨੂੰ ਛੜਾਉਣ ਵਾਲੇ ਦੋ ਸਪਾਹਿਆਂ ਨੂੰ ਵੀ ਉਹ ਚਿੰਬੜ ਗਿਆ ਹੱਥੋਂ ਪਾਈ ਵਿੱਚ ਗੁਰਮukh ਸਿੰਘ ਨੂੰ ਤਲਵਾਰਾਂ ਨਾਲ ਫੱਟੜ ਕਰ ਦਿੱਤਾ ਗਿਆ ਤੇ ਫਿਰ ਤੋਪ ਨਾਲ ਉਡਾ ਦਿੱਤਾ ਗਿਆ ਸ਼ਹੀਦ ਬਰਿਆਮ ਸਿੰਘ ਮਹਾਰਾਜ ਦਾ ਕੱਦ ਛੋਟਾ ਸੀ ਤੇ ਉਸ ਨੂੰ ਛੱਡ ਦੇਣ ਦੀ ਮਹਾਰਾਜਾ ਪਟਿਆਲਾ ਦੀ ਸ਼ਿਪਾਰਸ਼ ਸੀ ਪਰ ਉਹ ਜੋਧਾ ਪੈਰਾ ਹੇਠ ਟੀਮਾ ਰੱਖ ਕੇ ਤੋਪ ਦੇ ਬਰਾਬਰ ਤੁੰਬਾ ਤੁੰਬਾ ਹੋ ਕੇ ਉੱਟ ਗਿਆ 9 ਸਾਲ ਦੇ ਬੱਚੇ ਹਰਨਾਮ ਸਿੰਘ ਦੇ ਦਿਲ 'ਚ ਸ਼ਹਾਦਤ ਦਾ ਬੜਾ ਚਾਹ ਸੀ ਪਰ ਉਹ ਤੋਪ ਤੋਂ ਬਹੁਤ ਛੋਟਾ ਸੀ ਉਹ ਸ਼ਹੀਦ ਹੋਣ ਲਈ ਦੌੜ ਕੇ ਆਪਣੇ ਮਾਮੇ ਸੁਹੇਲ ਸਿੰਘ ਦੀ ਪਿੱਠ ਤੇ ਚੜ ਗਿਆ। ਤੋਪ ਚੱਲੀ ਤੇ ਦੋਵੇਂ ਮਾਮਾ ਭਣਜਾ ਸ਼ਹੀਦ ਹੋ ਗਏ। ਸਮਕਾਲੀ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਮਲੇਰ ਕੋਟਲਾ ਸਾਕੇ ਦੇ ਅਖੀਂ ਡਿਠੇ ਹਾਲ ਨੂੰ ਇੰਜ ਬਿਆਨ ਕਰਦੇ ਹਨ। ਦੀਵੇ ਪਰ ਜਿਉ ਆਏ ਪਤੰਗੇ ਕਿਉਂ ਤੋਪਨ ਦਿਸ ਜਾਏ ਨਿਸ਼ੰਗੇ। ਗਰਨਰ ਪੰਜਾਬ ਦੇ ਹੁਕਮਤੇ ਟੀਡੀ ਫੋਰਸਾਈਟ ਕਮਿਸ਼ਨਰ ਅੰਮਾਲਾ ਡਿਵੀਜ਼ਨ ਦੀਆਂ ਹਦਾਇਤਾਂ ਮੁਤਾਬਕ ਡੀਆਈਜੀ ਲੈਫਟੀਨੈਂਟ ਕਰਨਲ ਬੇਲੀ ਅਤੇ ਥਾਣੇਦਾਰ ਸ਼ਾਹਬਲੀ ਦੁਆਰਾ ਬ੍ਰਿਟਿਸ਼ ਸਾਮਰਾਜ ਦੇ ਪਹਿਲਾ ਹੀ ਉਲੇਕੇ ਪ੍ਰੋਗਰਾਮ ਮੁਤਾਬਕ 17 ਜਨਵਰੀ 1872 ਈਸਵੀ ਦੀ ਰਾਤ ਨੂੰ ਬਾਬਾ ਰਾਮ ਸਿੰਘ ਅਤੇ ਉਹਨਾਂ ਦੇ ਮਹਾਨ ਸੂਬਿਆਂ ਨੂੰ ਰਾਤ ਨੂੰ ਪੁਲਿਸ ਨਿਗਰਾਨੀ ਹੇਠ ਲੁਧਿਆਣਾ ਲਿਜਾ ਕੇ ਕਮਿਸ਼ਨਰ ਅੱਗੇ ਪੇਸ਼ ਕੀਤਾ ਗਿਆ ਅਤੇ ਉਸੇ ਰਾਤ ਗੁਰੂ ਰਾਮ ਸਿੰਘ ਸੂਬਾ ਜਵਾਰ ਸਿੰਘ ਸੂਬਾ ਸਾਹਿਬ ਸਿੰਘ ਸੂਬਾ ਲਖਾ ਸਿੰਘ ਅਤੇ ਗੁਰੂ ਰਾਮ ਸਿੰਘ ਦੇ ਸੇਵਕ ਨਾਨੂ ਸਿੰਘ ਨੂੰ ਮਿਸਟਰ ਜੈਕਸਨ ਦੀ ਗੋਰਖਾ ਗਾਰਡ ਦੀ ਨਿਗਰਾਨੀ ਹੇਠ ਰੇਲ ਗੱਡੀ ਰਾਹੀਂ ਜਲਾਵਤਨ ਕਰ ਦਿੱਤਾ ਗਿਆ ਬ੍ਰਿਟਿਸ਼ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸੂਬਾ ਕਾਣ ਸਿੰਘ ਸੂਬਾ ਬ੍ਰਹਮਾ ਸਿੰਘ ਸੂਬਾ ਮਾਨ ਸਿੰਘ ਸੂਬਾ ਹੁਕਮਾ ਸਿੰਘ ਸੂਬਾ ਪੜਾ ਸਿੰਘ ਸੂਬਾ ਸੁਜਾਨ ਸਿੰਘ ਅਤੇ ਗੁਰੂ ਰਾਮ ਸਿੰਘ ਦੇ ਬਹੁਤ ਨਿਕਟਵਰਤੀ ਮੰਗਲ ਸਿੰਘ ਵਿਸ਼ਨਪੁਰਾ ਨੂੰ ਵੀ ਜਲਾ ਵਤਨ ਕਰ ਦਿੱਤਾ ਗਿਆ ਅੰਗਰੇਜ਼ ਇਹ ਸਮਝਦਾ ਸੀ ਕਿ ਜ਼ਬਰਦੀਆਂ ਵੱਡੀਆਂ ਹਨੇਰੀਆਂ ਝਖੜਾਂ ਅਤੇ ਤਸ਼ੱਦਦ ਨਾਲ ਨਾਮਧਾਰੀ ਲਹਿਰ ਨੂੰ ਕੁਚਲ ਦਿੱਤਾ ਗਿਆ ਹੈ ਪਰ ਕੂਕਾ ਅੰਦੋਲਨ ਨੇ ਆਪਣੀ ਡੂੰਘੀ ਰਾਜਨੀਤਿਕ ਸੂਝ ਨਾਲ ਆਜ਼ਾਦੀ ਦੀ ਜੋਤ ਨੂੰ ਬਲਦੀ ਰੱਖਿਆ ਗੁਰੂ ਰਾਮ ਸਿੰਘ ਨੇ ਕਾਲੇ ਪਾਣੀਆਂ ਤੋਂ ਜੇਲ੍ਹ 'ਚ ਬੈਠੇ ਆ ਅਤੇ ਗੁਰੂ ਹਰੀ ਸਿੰਘ ਨੇ ਭੈਣੀ ਸਾਹਿਬ ਦੀ ਧਰਤੀ ਤੋਂ ਕੂਕਾ ਅੰਦੋਲਨ ਦੀ ਅਗਵਾਈ ਕੀਤੀ ਜਿੱਥੇ ਭਾਰਤ ਦੇ ਆਖਰੀ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਨੂੰ ਜਲਾਵਤਨ ਕਰਨ ਤੇ ਭਾਰਤ ਦਾ ਇੱਕ ਵੀ ਆਦਮੀ ਉਸ ਨੂੰ ਮਿਲਣ ਨਹੀਂ ਗਿਆ ਉੱਥੇ ਗੁਰੂ ਰਾਮ ਸਿੰਘ ਨੂੰ ਮਿਲਣ ਵਾਲਿਆਂ ਦੀ 96 ਨਾਮਤਾਰੀਆਂ ਦੀ ਸੂਚੀ ਹੈ ਜਿਨ੍ਹਾਂ ਹੱਥੀਂ ਬਾਬਾ ਰਾਮ ਸਿੰਘ ਨੇ 65 ਹੁਕਮਨਾਮੇ ਸੰਗਤ ਦੀ ਅਗਵਾਈ ਕਰਦਿਆਂ ਲਿਖੇ ਬਾਬਾ ਹਰੀ ਸਿੰਘ ਨੇ 11 ਨਵੇਂ ਸੂਬਿਆਂ ਦੀ ਸਥਾਪਨਾ ਕੀਤੀ ਕੂਕਾ ਅੰਦੋਲਨ ਨੇ ਗੁਪਤ ਰੂਪ ਚ ਪੰਜਾਬੀਆਂ ਅਤੇ ਦੇਸ਼ਾਂ ਵਿਦੇਸ਼ਾਂ ਨਾਲ ਸੰਪਰਕ ਰੱਖ ਕੇ ਆਜ਼ਾਦੀ ਦੇ ਅਜਿਹੇ ਅਧਿਆਏ ਦੀ ਸਿਰਜਣਾ ਕੀਤੀ ਜਿਸ ਨੂੰ ਉੱਗੇ ਇਤਿਹਾਸਕਾਰ ਪੀਸੀ ਰਾਏ ਨੇ ਆਪਣੀ ਖੋਜ ਭਰਪੂਰ ਅਧਿਆਏ ਵਿੱਚ ਬਿਆਨ ਕੀਤਾ ਹੈ ਆਜ਼ਾਦੀ ਸੰਗਰਾਮ ਦੇ ਇਸ ਪਲੇਠੇ ਸੰਘਰਸ਼ ਕੂਕਾ ਅੰਦੋਲਨ ਨੂੰ ਤੋਪਾਂ ਕੁਰਕੀਆਂ ਅਤੇ ਜਲਾਵਤਨੀਆਂ ਵੀ ਝੁਕਾ ਨਾ ਸਕੀਆਂ ਇਸ ਜਵਾਰ-ਪਾਟੇ ਵਿੱਚੋਂ ਹੋਰ ਅਨੇਕਾਂ ਲਹਿਰਾਂ ਨੇ ਜਨਮ ਲਿਆ ਅਤੇ ਦੇਸ਼ ਆਜ਼ਾਦ ਹੋਇਆ 12 ਜਨਵਰੀ 1872 ਈਸਵੀ ਨੂੰ ਭੈਣੀ ਸਾਹਿਬ ਅਕਾਲ ਬੁੰਗੇ ਵਿਖੇ ਸਰਦਾਰ ਹੀਰਾ ਸਿੰਘ ਸਖਰੌਦੀ ਨੇ ਅੰਗਰੇਜ਼ ਦੀਆਂ ਜ਼ਿਆਦਤੀਆਂ ਖਿਲਾਫ ਬੋਲਦਿਆਂ ਨੰਗੀ ਤਲਵਾਰ ਨਾਲ ਜ਼ਮੀਨ ਤੇ ਲਕੀਰ ਖਿੱਚ ਦਿੱਤੀ ਅਤੇ ਲਲਕਾਰ ਕੇ ਆਖਿਆ ਸ਼ਹੀਦੀ ਜਹਾਜ਼ ਤਿਆਰ ਜਿਨੇ ਵੀ ਦੇਸ਼ ਲਈ ਕੁਰਬਾਨ ਹੋੜਾ ਹੈ ਉਹ ਇਹ ਲਕੀਰ ਟੱਪ ਕੇ ਇੱਧਰ ਆ ਜਾਣਾ ਸਾਧ ਸੰਗਤ ਜੀ 140 ਸਿੰਘ ਤੇ ਦੋ ਬੀਬੀਆਂ ਰੇਖਾ ਪਾਰ ਕਰ ਗਈਆਂ ਇਸ ਜਥੇ ਨੂੰ ਗੁਰੂ ਰਾਮ ਸਿੰਘ ਨੇ ਵਰਜਿਆ ਕਿ ਅਜੇ ਹਥਿਆਰਬੰਦ ਵਿਗਾਵਤ ਦਾ ਵਕਤ ਨਹੀਂ ਸਮਾਂ ਆਉਣ ਤੇ ਨਿਜ ਮੰਨ ਤਰੀਕੇ ਨਾਲ ਕਦਮ ਪੁੱਟਾਂਗੇ ਪਰ ਹੀਰਾ ਸਿੰਘ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਜੀ ਦਰਸ਼ਨ ਦੇ ਕੇ ਆਖ ਰਹੇ ਹਨ ਕਿ ਦੇਸ਼ ਲਈ ਬਲੀਦਾਨ ਦੀ ਜ਼ਰੂਰਤ ਹੈ ਗੁਰੂ ਰਾਮ ਸਿੰਘ ਨੇ ਆਖਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਹੁਕਮ ਤਾਂ ਫਿਰ ਮੈਂ ਵੀ ਨਹੀਂ ਮੋੜ ਸਕਦਾ ਆਖੋ ਸਤਨਾਮ ਸ੍ਰੀ ਵਾਹਿਗੁਰੂ ਹੋਇਆਂ ਪੁੱਲਾਂ ਦੀ ਮਾਫੀ ਬਖਸ਼ੋ ਆਗਿਆ ਬਲਾਉ ਫਤਈ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ